ਸੰਤ ਕਾ ਨਿੰਦਕ ਮਹਾ ਅਤਤਾਈ। ਸੰਤ ਕਾ ਨਿੰਦਕ ਖਿਨ ਟਿਕਨ ਨ ਪਾਈ। ਸੰਤ ਕਾ ਨਿੰਦਕ ਮਹਾ ਹਤਿਆਰਾ। ਸੰਤ ਕਾ ਨਿੰਦਕ ਪਰਮੇਸ਼ੁਰ ਮਾਰਾ। ਸੰਤ ਕਾ ਨਿੰਦਕ ਰਾਜ ਤੇ ਹੀਨ। ਸੰਤ ਕਾ ਨਿੰਦਕ ਦੁਖੀਆ ਔਰ ਦੀਨ। ਸੰਤ ਕੇ ਨਿੰਦਕ ਕੋ ਸਰਬ ਰੋਗ। ਸੰਤ ਕੇ ਨਿੰਦਕ ਕੋ ਸਦਾ ਬਿਜੋਗ। ਸੰਤ ਕੀ ਨਿੰਦਾ ਦੋਖ ਮੈਂ ਦੋਖ। ਨਾਨਕ ਸੰਤ ਪਾਵੈ ਤਾ ਉਸ ਕਾ ਭੀ ਹੋਏ ਮੋਖ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ 13ਵੀਂ ਅਸ਼ਟਪਦੀ ਦਾ ਤੀਸਰਾ ਪਦਾ ਹੈ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 280 ਉੱਤੇ ਸੁਸ਼ੋਭਿਤ ਹੈ ਜੀ। ਦਿਆਲੂ ਮਹਾਰਾਜ ਕਿਰਪਾ ਕਰਦੇ ਹਨ। ਸੰਤ ਕਾ ਨਿੰਦਕ ਮਹਾ ਅਤਤਾਈ। ਹੇ ਭਾਈ, ਸਾਧੂਆਂ ਦੀ ਨਿੰਦਾ ਕਰਨ ਵਾਲਾ ਬੰਦਾ ਅੱਤ ਦਾ ਭੈੜ ਕਰਨ ਵਾਲਾ, ਇਹ ਬਹੁਤ ਮਾੜਾ ਕੰਮ ਹੈ। ਸੰਤ ਕਾ ਨਿੰਦਕ ਖਿਨ ਟਿਕਨ ਨ ਪਾਈ। ਸਾਧੂ ਸੰਤਾਂ ਦੀ ਨਿੰਦਾ ਕਰਨ ਵਾਲੇ ਨੂੰ ਬਿਲਕੁਲ ਵੀ ਆਰਾਮ ਨਹੀਂ ਮਿਲਦਾ, ਇੱਕ ਪਲ ਵੀ ਉਹ ਚੈਨ ਨਾਲ ਨਹੀਂ ਬਹਿੰਦੇ, ਮਨ ਉਹਨਾਂ ਦਾ ਭਟਕਦਾ ਰਹਿੰਦਾ ਹੈ। ਸੰਤ ਕਾ ਨਿੰਦਕ ਮਹਾ ਹਤਿਆਰਾ। ਸੰਤਾਂ ਦੀ ਨਿੰਦਾ ਕਰਨ ਵਾਲਾ ਬੰਦਾ ਵੱਡਾ ਹਤਿਆਰਾ, ਵੱਡਾ ਕਸਾਈ ਹੈ। ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਸਾਧੂਆਂ ਦੀ ਨਿੰਦਾ ਕਰਨ ਵਾਲਾ ਪ੍ਰਭੂ ਵੱਲੋਂ ਧੱਕਿਆ ਹੁੰਦਾ ਹੈ, ਪ੍ਰਭੂ ਵੱਲੋਂ ਉਹਨੂੰ ਮਾਰ ਪਈ ਹੁੰਦੀ ਹੈ, ਤਾਂ ਉਹ ਇਹ ਹਰਕਤਾਂ ਕਰਦਾ। ਸੰਤ ਕਾ ਨਿੰਦਕ ਰਾਜ ਤੇ ਹੀਨ। ਸਾਧੂ ਸੰਤਾਂ ਦੀ ਨਿੰਦਾ ਕਰਨ ਵਾਲਾ ਅਗਰ ਰਾਜਾ ਵੀ ਹੋਵੇ ਤਾਂ ਆਪਦੀ ਪਾਤਸ਼ਾਹੀ ਗਵਾ ਬਹਿੰਦਾ ਹੈ, ਉਹਦਾ ਰਾਜ ਖੁੱਸ ਜਾਂਦਾ ਹੈ ਜੀ। ਸੰਤ ਕਾ ਨਿੰਦਕ ਦੁਖੀਆ ਔਰ ਦੀਨ। ਸਾਧੂ ਸੰਤਾਂ ਦੀ ਨਿੰਦਾ ਕਰਨ ਵਾਲਾ ਹਮੇਸ਼ਾ ਦੁਖੀ ਰਹੇਗਾ ਤੇ ਅੰਤ ਨੂੰ ਕੰਗਾਲ ਹੋ ਜਾਏਗਾ, ਕਿਉਂਕਿ ਨਾਮ ਦਾ ਧਨ ਤਾਂ ਉਹਦੇ ਕੋਲ ਕੀ ਹੋਣਾ, ਦੁਨਿਆਵੀ ਵੀ ਉਹ ਖਤਮ ਹੋ ਜਾਏਗਾ। ਸੰਤ ਕੇ ਨਿੰਦਕ ਕੋ ਸਰਬ ਰੋਗ। ਸਾਧੂ ਸੰਤਾਂ ਦੀ ਨਿੰਦਾ ਕਰਨ ਵਾਲੇ ਨੂੰ ਸਭ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ ਜੀ। ਜਿਵੇਂ ਕੋਈ ਖਾਲੀ ਪਲਾਟ ਪਿਆ ਹੋਵੇ, ਜਿਹਦੀ ਚਾਰ ਦੀਵਾਰੀ ਨਾ ਹੋਵੇ, ਉਹਤੇ ਲੋਕ ਕੂੜਾ ਸਿੱਟਣ ਲੱਗ ਜਾਂਦੇ। ਇਸ ਤਰ੍ਹਾਂ ਸਭ ਬਿਮਾਰੀਆਂ ਇਹਦੇ ਕੋਲੇ ਆ ਜਾਂਦੀਆਂ ਹਨ। ਸੰਤ ਕੇ ਨਿੰਦਕ ਕੋ ਸਦਾ ਵਿਜੋਗ। ਸਾਧੂ ਸੰਤਾਂ ਦੀ ਨਿੰਦਾ ਕਰਨ ਵਾਲੇ ਨੂੰ ਹਮੇਸ਼ਾ ਵਿਛੋੜਾ ਰਹੇਗਾ, ਵਿਛੋੜੇ 'ਚ ਤਰਸਦਾ ਰਹਿੰਦਾ ਹੈ। ਆਪਦੇ ਪਰਿਵਾਰਕ ਮੈਂਬਰਾਂ ਦਾ, ਦੋਸਤਾਂ ਮਿੱਤਰਾਂ ਤੋਂ ਝੁਰਦਾ ਰਹੇਗਾ, ਵਿਛੋੜਾ ਹੋਏਗਾ ਉਹਦਾ। ਸੰਤ ਕੇ ਨਿੰਦਕ ਕੋ, ਸੰਤ ਕੀ ਨਿੰਦਾ ਦੋਖ ਮੈਂ ਦੁੱਖ। ਸਾਧੂ ਸੰਤਾਂ ਦੀ ਨਿੰਦਾ ਸਭ ਪਾਪਾਂ ਤੋਂ ਵੱਡਾ ਪਾਪ ਹੈ ਜੀ। ਨਾਨਕ ਸੰਤ ਭਾਵੈ ਤਾਂ ਉਸ ਕਾ ਭੀ ਹੋਏ ਮੋਖ। ਹਾਂ, ਜੇ ਉਹ ਸਾਧੂ ਚਾਹ ਲਏ, ਨਾਨਕ ਜੀ ਕਿਰਪਾ ਕਰਦੇ ਹਨ, ਤਾਂ ਐਡੇ ਵੱਡੇ ਨਿੰਦਕ ਦਾ ਵੀ ਅਗਰ ਉਹ ਸਾਧੂ ਚਾਹੇ, ਸਾਧੂ ਦੀ ਐਡੀ, ਸੰਤ ਦੀ ਐਡੀ ਵਡਿਆਈ ਹੈ, ਤਾਂ ਉਹਦਾ ਛੁਟਕਾਰਾ ਹੋ ਸਕਦਾ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਬੜਾ ਸੌਖਾ ਕੰਮ ਤੇ ਸਭ ਤੋਂ ਉੱਚਾ ਕੰਮ। ਆਓ ਇਹਨੂੰ ਵੱਧ ਤੋਂ ਵੱਧ ਆਪਾਂ ਟਿਕਣ ਦੀ ਕੋਸ਼ਿਸ਼ ਕਰੀਏ ਭਾਈ। ਕੀਤੀਆਂ ਭੁੱਲਾਂ ਦੀ ਮਾਫੀ ਜੀ, ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।